ਕਿਉਂਕਿ ਪਰਮਾਤਮਾ ਦਾ ਮਾਰਗ, ਗੁਰੂ ਦਾ ਰਸਤਾ, ਇਹ ਕੋਈ ਖੇਡ ਨਹੀਂ ਹੈ, ਇਹ ਕੋਈ ਮਨ ਪਰਚਾਵਾ ਮਨੋਰੰਜਨ ਨਹੀਂ ਹੈ ਜਿਵੇਂ ਸੰਸਾਰ ਸਮਝਦਾ ਹੈ। ਇਸ ਲਈ ਜਦੋਂ ਇਹ ਸ਼ਬਦ ਵਿਚਾਰੀਦੇ ਨੇ ਕਿ ਜੇ ਤੂੰ ਮੇਰੀ ਗਲੀ ਵਿੱਚੋਂ ਲੰਘਣਾ ਤੇ ਤੂੰ ਆਪਣਾ ਸਿਰ ਵੱਢ ਕੇ ਤਲੀ ਤੇ ਰੱਖ ਤੇ ਫਿਰ ਤੁਰ ਕੇ ਆ, ਇਹਦਾ ਮਤਲਬ ਕੀ ਹੈ? ਇਹ ਬੜਾ ਔਖਾ ਕੰਮ ਲੱਗਦਾ ਹੈ, ਸਿਰ ਤਲੀ ਤੇ ਸਿਰ ਤੋਂ ਬਿਨਾਂ ਤੁਰਨਾ, ਇਹਦਾ ਕੀ ਭਾਵ ਹੈ? ਬਾਹਰੋਂ ਵੀ ਇੱਕ ਵਾਰੀ ਇੱਕ ਸਿੱਖ ਨੇ ਤਲੀ ਤੇ ਸੀਸ ਰੱਖ ਕੇ ਇਹਦੇ ਉਦਾਹਰਨ ਦੇ ਦਿੱਤੇ, ਸਰੀਰਕ ਤੌਰ ਤੇ ਵੀ ਰੱਖਿਆ ਬਾਬਾ ਦੀਪ ਸਿੰਘ ਜੀ ਨੇ। ਪਰ ਇੱਥੇ ਧਿਆਨ ਦੇਣਾ, ਸਿਰ ਦੇਣ ਲਾਹ ਕੇ ਤੇ ਉਹਦੇ ਤੋਂ ਬਾਅਦ ਤੁਰਨਾ, ਇਹਦਾ ਭਾਵ ਅਰਥ ਕੀ ਹੈ? ਇਹਦਾ ਮਤਲਬ ਸਿਰ ਤੋਂ ਬਿਨਾਂ ਤੁਰਨਾ। ਸਿਰ ਤੋਂ ਬਿਨਾਂ ਤੁਰਨ ਦਾ ਮਤਲਬ ਕੀ ਹੈ? ਆਪਣੀ ਮੱਤ ਤਿਆਗ ਕੇ ਤੁਰਨਾ, ਆਪਣੀ ਮਰਜ਼ੀ ਨੂੰ ਮਾਰ ਕੇ ਤੁਰਨਾ, ਸਤ ਬਚਨ ਜੀਵਨ ਜਿਉਣਾ, ਸਿਰ ਝੁਕਾ ਕੇ ਰਹਿਣਾ। ਕਦੀ ਗੁਰੂ ਨੂੰ ਸਵਾਲ ਨਹੀਂ ਕਰਨਾ ਕਿ ਇਹ ਤੁਸੀਂ ਮੈਨੂੰ ਕਿਉਂ ਕਿਹਾ ਹੈ, ਉਹਨੂੰ ਕਹਿੰਦੇ ਨੇ ਸਿਰ ਦੇਣਾ। ਆਮ ਤੌਰ ਤੇ ਮੰਨਿਆ ਗਿਆ ਹੈ ਸਿੱਖ ਉਹਨੂੰ ਕਹਿੰਦੇ ਨੇ ਜੋ ਹੋਰ ਸਿੱਖਣਾ ਚਾਹੁੰਦਾ ਹੈ। ਕਿਸੇ ਪੱਖ ਵਿੱਚ ਇਹ ਉਦਾਹਰਣ ਠੀਕ ਹੋ ਸਕਦਾ ਹੈ, ਪਰ ਦਾਸ ਨੇ ਜਦੋਂ ਇਹਦੀ ਵਿਚਾਰ ਕੀਤੀ ਇਹਦੇ ਅਰਥ ਹੋਰ ਬਹੁਤ ਵੱਖਰੇ। ਸਿੱਖ ਉਹਨੂੰ ਕਹਿੰਦੇ ਨੇ ਜਿਹਨੂੰ ਇੱਕ ਵਾਰੀ ਗੁਰੂ ਨੇ ਸਿਖਾ ਦਿੱਤਾ ਹੈ ਤੇ ਜੋ ਕੁਝ ਸਿਖਾ ਦਿੱਤਾ ਉਹਨੂੰ ਪੱਕਾ ਕਰਕੇ ਰੱਖ ਲਿਆ, ਪਰਤ ਕੇ ਉਹ ਕਦੀ ਉਹ ਫੈਸਲੇ ਤਬਦੀਲ ਨਹੀਂ ਕਰਦਾ। ਇੱਕੋ ਵਾਰੀ ਸਿੱਖਿਆ ਉਹਨੇ, ਪਰਤ ਕੇ ਸੋਚਦਾ ਨਹੀਂ ਉਹਦੇ ਬਾਰੇ ਕਿ ਹੁਣ ਇਹਦੇ ਬਾਰੇ ਮੈਂ ਪੁੱਛਾਂਗਾ, ਪੁੱਛਣ ਦੀ ਉਹਦੇ ਵਿੱਚ ਉਹਨੂੰ ਇਜਾਜ਼ਤ ਹੀ ਨਹੀਂ ਹੈ। ਸਿੱਖ ਦਾ ਮਤਲਬ ਹੀ ਇਹ ਹੈ ਜੋ ਗੁਰੂ ਨੂੰ ਪਰਤ ਕੇ ਸਵਾਲ ਹੀ ਨਹੀਂ ਕਰਦਾ ਕਿ ਇਹ ਤੁਸੀਂ ਮੈਨੂੰ ਕਿਉਂ ਕਿਹਾ। ਉਹਦੀਆਂ ਦੋ ਨਿਸ਼ਾਨੀਆਂ ਗੁਰਬਾਣੀ ਵਿੱਚ ਕਹੀਆਂ ਗਈਆਂ ਨੇ, ਲਫ਼ਜ਼ ਦੋ ਹੀ ਨੇ, ਸਾਰੀ ਸਿੱਖੀ ਦੀ ਉਹਦੇ ਵਿੱਚ ਵਿਆਖਿਆ ਸੰਪੂਰਨ ਹੋ ਜਾਂਦੀ ਹੈ, ਜਿਹਦੇ ਵਿੱਚ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਇਹ ਹੈ ਆਸ਼ਿਕ ਦੀ ਨਿਸ਼ਾਨੀ, ਇਹ ਹੈ ਗੁਰਮੁਖ ਦੀ ਨਿਸ਼ਾਨੀ। ਕਰਨ ਲਈ ਦਿਨ ਰਾਤ ਚੌਵੀ ਘੰਟੇ ਉਹ ਤਿਆਰ ਰਹਿੰਦਾ ਹੈ ਕਿ ਗੁਰੂ ਦੇ ਮੂੰਹ ਵਿੱਚੋਂ ਕੀ ਨਿਕਲਦਾ ਹੈ, ਤੇ ਉਹ ਕਰਨ ਲਈ ਦਿਨ ਰਾਤ ਤਿਆਰ ਹੈ, ਤਤਪਰ ਖੜਾ ਹੈ, ਜਿਵੇਂ ਸਿਪਾਹੀ ਬਾਰਡਰ ਤੇ ਖੜਾ ਹੈ।
ਜੋ ਕਹਿਣਾ ਉਹ ਕਰਨ ਲਈ ਤਿਆਰ ਹੈ, ਪਰ ਉੱਥੇ ਇੱਕ ਹੋਰ ਫਰਕ ਪੈ ਗਿਆ ਬਹੁਤ ਵੱਡਾ। ਨਹੀਂ ਤੇ ਦੁਨੀਆ ਦੇ ਵਿੱਚ ਅਸੀਂ ਜਿਸ ਬੰਦੇ ਦੇ ਕਹੇ ਤੇ ਲੱਗ ਕੇ ਥੋੜਾ ਜਿਹਾ ਵੀ ਕੰਮ ਕਰੀਏ, ਵਾਪਸੀ ਉਹਦੇ ਉੱਤੇ ਅਸੀਂ ਆਪਣਾ ਅਧਿਕਾਰ ਜਮਾ ਦਿੰਦੇ ਹਾਂ ਵੀ ਮੈਂ ਤੇਰਾ ਕੰਮ ਕਰਨਾ ਤੇ ਹੁਣ ਮੇਰੀ ਵੀ ਗੱਲ ਸੁਣ, ਤੂੰ ਮੇਰੇ ਆਖੇ ਲੱਗ ਕੇ ਤੁਰਿਆ ਕਰ। ਪਰ ਉੱਥੇ ਨਹੀਂ ਹੈ। ਉਹਦੇ ਮੁਕਾਬਲੇ ਵਿੱਚ ਜੋ ਉਹ ਗੁਰੂ ਦੀ ਸੇਵਾ ਕਰ ਰਿਹਾ ਹੈ, ਜੋ ਉਹ ਗੁਰੂ ਦਾ ਹੁਕਮ ਮੰਨ ਰਿਹਾ ਹੈ, ਉਹਦੇ ਮੁਕਾਬਲੇ ਵਿੱਚ ਉਹ ਕੁਝ ਮੰਗਦਾ ਨਹੀਂ। ਗੁਰੂ ਦੈ ਤੇ ਜਵਾਬ ਵੀ ਨਹੀਂ ਦਿੰਦਾ, ਨਾ ਦੈ ਤੇ ਉਹਦੀ ਕੋਈ ਖੁਆਇਸ਼ ਨਹੀਂ ਕਿ ਮੈਂ ਤੇਰਾ ਕੰਮ ਕੀਤਾ, ਤੂੰ ਮੈਨੂੰ ਇਹਦੇ ਤਬਾਦਲੇ ਵਿੱਚ ਕੀ ਦਿੱਤਾ। ਇਹ ਬਾਣੀ ਦੇ ਬਚਨ ਨੇ। ਕਹਿਆ ਕਰਨਾ, ਦਿੱਤਾ ਲਹਿਣਾ, ਗਰੀਬਾਂ ਅਨਾਥਾਂ ਤੇਰਾ ਮਾਣਾ, ਇਹ ਸਿੱਖ ਦੀ ਪਰਿਭਾਸ਼ਾ ਹੈ। ਕਹਿਆ ਕਰਨਾ, ਜੋ ਤੁਸੀਂ ਕਿਹਾ ਉਹ ਕਰੀਏ ਜਾਣਾ ਹੈ, ਉਹ ਕਰੀਏ ਜਾਣਾ, ਉਹ ਕਰੀਏ ਜਾਣਾ। ਕਹਿਆ ਕਰਨਾ, ਕਰਨਾ ਬੜਾ ਕੁਝ ਹੈ, ਮੰਗਣਾ ਕੁਝ ਨਹੀਂ, ਮੰਗਣਾ ਕੁਝ ਵੀ ਨਹੀਂ ਬਿਲਕੁਲ, ਤੇ ਜੇ ਦਿੱਤਾ ਹੈ ਵਾਪਸ ਨਹੀਂ ਕਰਨਾ। ਕਹਿਆ ਕਰਨਾ, ਦਿੱਤਾ ਲਹਿਣਾ, ਜੋ ਮਰਜ਼ੀ ਦੇ, ਉਹਦਾ ਮਨ ਕਰੇ ਤੇ ਦੇਵੇ, ਨਾ ਮਨ ਕਰੇ ਸਾਰੀ ਉਮਰ ਨਾ ਦੇ। ਇਹ ਬੜਾ ਔਖਾ ਹੈ, ਸਾਰੀ ਉਮਰ ਨਾ ਦੇਵੇ। ਉਹਦਾ ਕੋਈ ਕੋਈ ਉਹਦੀ ਉਹਨੇ ਕੋਈ ਐਗਰੀਮੈਂਟ ਨਹੀਂ ਕੀਤਾ ਵੀ ਮੈਂ ਇੰਨੇ ਸਾਲ ਲਾਵਾਂਗਾ ਤੇ ਇੰਨੇ ਸਾਲਾਂ ਬਾਅਦ ਤੈਨੂੰ ਇਹ ਦੇਣਾ ਪਏਗਾ, ਨਹੀਂ ਤੇ ਮੈਂ ਤੇਰੇ ਨਾਲੋਂ ਸੰਬੰਧ ਤੋੜ ਲੈਣਾ। ਇਸ ਤਰ੍ਹਾਂ ਦਾ ਨਹੀਂ ਹੈ। ਉਹ ਕੁਝ ਮੰਗਦਾ ਹੀ ਨਹੀਂ। ਜਿੱਦਣ ਮੰਗ ਉੱਠੀ ਉਦਣ ਪਿਆਰ ਨਹੀਂ, ਉਦਣ ਵਪਾਰ ਸ਼ੁਰੂ ਹੋ ਗਿਆ। ਕੁਝ ਵੀ ਨਹੀਂ ਮੰਗਦਾ, ਨਾ ਇਹ ਕਹਿੰਦਾ ਮੇਰਾ ਮਨ ਜੁੜੇ, ਬਸ ਹੁਕਮ ਮੰਨਦਾ, ਪਾਠ ਵੀ ਕਰਦਾ ਹੈ, ਨਿਤਨੇਮ ਵੀ ਕਰਦਾ ਹੈ, ਪਰਤ ਕੇ ਇਹ ਨਹੀਂ ਕਹਿੰਦਾ ਮੈਂ ਤੇਰਾ ਅੰਮ੍ਰਿਤ ਛਕਿਆ, ਮੇਰਾ ਮਨ ਵੀ ਨਹੀਂ ਜੁੜਦਾ, ਮੈਂ ਕਿਉਂ ਕਰਾਂ। ਇਹ ਨਹੀਂ ਕਹਿਣ ਦੀ ਇਜਾਜ਼ਤ ਸਿੱਖ ਨੂੰ ਨਹੀਂ ਹੈ। ਜਦੋਂ ਉਹ ਇਹ ਕਹਿ ਦਿੰਦਾ ਸਿੱਖੀ ਦੇ ਦਾਇਰੇ ਤੋਂ ਬਾਹਰ ਚਲਾ ਜਾਂਦਾ ਹੈ। ਉਹ ਸਲਾਹ ਕਰ ਸਕਦਾ ਹੈ, ਆਪਣੀ ਹਾਲਾਤ ਗੁਰਸਿੱਖਾਂ ਨਾਲ ਸਾਂਝੀ ਕਰ ਸਕਦਾ ਹੈ, ਪਰ ਉਲਾਮਾ ਨਹੀਂ ਦੇ ਸਕਦਾ। ਉਹਦੀ ਇਹ ਫੀਸ ਹੈ। ਉਹ ਕਹਿ ਨਹੀਂ ਸਕਦਾ ਵੀ ਮੈਨੂੰ ਕਿਉਂ ਨਹੀਂ ਕੁਝ ਮਿਲ ਰਿਹਾ, ਮੈਂ ਸਾਲ ਲਾ ਦਿੱਤਾ, ਮੈਂ ਦੋ ਲਾ ਦਿੱਤੇ, ਮੈਂ ਤਿੰਨ ਲਾ ਦਿੱਤੇ, ਮੈਂ ਵੀਹ ਲਾ ਦਿੱਤੇ, ਮੈਂ ਸੌ ਲਾ ਦਿੱਤੇ, ਮੈਂ ਹਜ਼ਾਰ ਲਾ ਦਿੱਤੇ, ਕਦੀ ਨਹੀਂ ਕਹਿ।